ਮਨ ਸੁੰਨ ਹੋ ਜਾ ਨਿਜ ਘਰ ਚ ਹੁੰਦਾ, ਨਿਜ ਘਰ ਚ ਹੋਵੇ ਤਾਂ ਸੁੰਨ ਹੁੰਦਾ, ਬਸ ਤਾਂ ਨਿਜ ਘਰ ਹੋਵੇ ਬਸ। ਉਹ ਜਿੰਨਾ ਚਿਰ ਹੰਕਾਰੀ ਹੈ, ਤ੍ਰਿਕੁਟੀ ਵਿੱਚ ਹੈ, ਦਿਮਾਗ ਵਿੱਚ ਹੈ, ਆਪਣੀ ਸੋਚ ਹੈ ਇਹਦੀ, ਆਪਣੀ ਮਰਜ਼ੀ ਹੈ ਇਹਦੀ, ਆਪਣੀ ਪਲੈਨਿੰਗ ਹੈ ਇਹਦੀ, ਆਪਣਾ ਦਿਮਾਗ ਹੈ ਇਹਦਾ, ਆਪਣੇ ਦਿਮਾਗ ਦੀਆਂ ਕਾਢਾਂ ਨੇ ਇਹਦੀਆਂ। ਜਦ ਛੱਡ ਦਿੱਤਾ, ਸੋਚਣਾ ਹੀ ਬੰਦ ਕਰਤਾ, ਤਾਂ ਦਿਮਾਗ ਦੀ ਲੋੜ ਕੀ ਰਹੀ? ਸੋਚਣਾ ਬੰਦ ਕਰਾਇਆ ਤਾਂ ਸੋਚਿਆ ਜਾਂਦਾ ਦਿਮਾਗ ਨਾਲ। ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਸੋਚਣਾ ਬੰਦ ਕਰਾਇਆ ਤਾਂ ਦਿਮਾਗ ਹੀ ਛਡਾਇਆ, ਤਾਂ ਤ੍ਰਿਕੁਟੀ ਛਡਾਈ ਸੀ, ਹੋਰ ਕੀ ਛਡਾਇਆ ਸੀ? ਸੋਚਣ ਦੀ ਬਜਾਏ ਸਮਝਣ ਦੀ ਗੱਲ ਕਰ, ਗੁਰ ਕਾ ਉਪਦੇਸ਼ ਲੈ। ਜਿੱਦਣ ਸਮਝ ਆ ਜਾਊਗੀ, ਗੁਰ ਕੇ ਉਪਦੇਸ਼ ਚੋਂ ਸਮਝ ਆਊਗੀ, ਸਮਝ ਆ ਕੇ ਹਉਮੈ ਛੁੱਟੂਗੀ। ਹਉਮੈ ਹੁੰਦੀ ਕੀ ਹੈ ਪਹਿਲਾਂ ਤਾਂ ਇਹੀ ਨਹੀਂ ਪਤਾ। ਹਉਮੈ ਬੁੱਝੈ
ਤਾਂ ਦਰ ਸੂਝੈ।
ਤਾਂ ਦਰ ਸੁਝੈ। ਜਿੱਦਣ ਹਉਮੈ ਬੁੱਝ ਲਈ, ਇਹਨੂੰ ਦਸਮ ਦਵਾਰ ਦਾ ਪਤਾ ਲੱਗਣਾ ਵੀ ਕਿੱਧਰ ਹੈ। ਜਿੰਨਾ ਚਿਰ ਹਉਮੈ ਨਹੀਂ ਬੁੱਝੀ, ਓਨਾ ਚਿਰ ਦਿਮਾਗ ਨੂੰ ਦਸਮ ਦਵਾਰ ਮੰਨੂਗਾ। ਸਾਰੇ ਵਿਦਵਾਨ ਇਸੇ ਗੱਲ 'ਚ ਫਸੇ ਨੇ। ਹਉਮੈ ਤੋਂ ਗ੍ਰਸਤ ਨੇ, ਦਸਮ ਦਵਾਰ ਦਿਮਾਗ ਨੂੰ ਕਹਿੰਦੇ ਨੇ, ਕਹਿਣਗੇ ਹੀ ਓਨਾ ਚਿਰ ਇਹ। ਜਿੱਦਣ ਹਉਮੈ ਬੁੱਝ ਲਈ, ਉਦਣ ਦਸਮ ਦਵਾਰ ਬਦਲ ਜੂਗਾ, ਦਿਮਾਗ ਨਹੀਂ ਰਹਿਣਾ। ਜਿਹਦਾ ਆਪਣਾ ਦਿਮਾਗ ਹੁੰਦਾ, ਦੂਏ ਦੇ ਚਲਾਏ ਤੇ ਨਹੀਂ ਚੱਲਦਾ ਹੁੰਦਾ। ਜਦ ਆਪਣੇ ਦਿਮਾਗ ਤੋਂ ਕੰਮ ਲੈਣਾ ਬੰਦ ਕਰਤਾ, ਫੇਰ ਕਹਿੰਦਾ ਜਿਉਂ ਤੂੰ ਚਲਾਏ ਤਿਵੇਂ ਚੱਲੋ ਸਵਾਮੀ।
ਅੱਲਾ ਸੁਬਹਾਨ।
ਪਸ਼ੂਆਂ ਦਾ ਆਪਣਾ ਦਿਮਾਗ ਨਹੀਂ ਹੈ, ਇਸ ਕਰਕੇ ਸਾਡੇ ਅਧੀਨ ਚੱਲਦੇ ਨੇ, ਜਿਵੇਂ ਚਲਾਉਣੇ ਚੱਲਦੇ ਨੇ। ਜਿਹੜੇ ਪਸ਼ੂ ਅੜੀ ਕਰਦੇ ਨੇ, ਨਹੀਂ ਚੱਲਦੇ, ਉਹ ਆਪਣੇ ਦਿਮਾਗ ਨਾਲ ਕੰਮ ਕਰਦੇ ਨੇ, ਲੈਂਦੇ ਨੇ, ਬਾਕੀ ਹੋ ਜਾਂਦੇ ਨੇ, ਫਿਰ ਨਹੀਂ ਚੱਲਦੇ। ਘੋੜੇ ਅੜ ਜਾਂਦੇ ਨੇ, ਹਾਥੀ ਅੜ ਜਾਂਦੇ ਨੇ, ਬਾਗੀ ਹੋ ਜਾਂਦੇ ਨੇ, ਆਪਣੇ ਦਿਮਾਗ ਨਾਲ ਚੱਲਦੇ ਨੇ। ਉਹ ਕਹਿੰਦੇ ਅਸੀਂ ਨਹੀਂ ਮੰਨਦੇ ਤੇਰੀ ਗੱਲ। ਜੇ ਆਪਣੇ ਦਿਮਾਗ ਨਾਲ ਚੱਲੂਗਾ ਤਾਂ ਪਰਮੇਸ਼ਰ ਤੋਂ ਆਕੀ ਹੈ। ਇਹ ਆਪਣਾ ਦਿਮਾਗ ਆਕੀ ਕਰਦਾ ਹੈ। ਮਨ ਮਾਵਾਸੀ ਰਾਜਾ ਓਨਾ ਚਿਰ ਹੈ। ਜਿਵੇਂ ਜਾਨਵਰ ਆਕੀ ਹੋ ਜਾਂਦੇ ਨੇ, ਆਪਣੇ ਦਿਮਾਗ ਤੋਂ ਜਾਂ ਕੰਮ ਲੈਂਦੇ ਨੇ ਜਾਂ ਆਕੀ ਹੋ ਜਾਂਦੇ ਨੇ। ਜੇ ਮਾਲਕ ਦੇ ਚਲਾਏ ਤੇ ਚੱਲਣ, ਆਕੀ ਹੁੰਦੇ ਨਹੀਂ। ਦਿਮਾਗ ਸਾਨੂੰ ਸਿਰਫ ਸਾਨੂੰ ਆਕੀ ਕਰਦਾ ਹੈ।
ਜੇ ਦਿਮਾਗ ਨਾਲ ਸਮਝਣਾ ਹੋਵੇ ਫਿਰ ਆਕੀ ਨਹੀਂ ਕਰਦਾ। ਜਾਂ ਦਿਮਾਗ ਨਾਲ ਸੋਚਦੇ ਆਕੀ ਕਰਦਾ, ਜਾਂ ਦਿਮਾਗ ਨਾਲ ਸਮਝਦੇ ਫਿਰ ਨਹੀਂ ਆਕੀ ਕਰਦਾ। ਸਮਝਦੇ ਜੀ ਤੋਂ ਸਮਝਦੇ ਉਹਨੂੰ ਵੱਡਾ ਮੰਨ ਕੇ ਸਮਝਦੇ। ਦੇਖੋ, ਸੋਚ ਮੇਰੀ ਵੱਡੀ ਹੈ, ਸਮਝ ਮੇਰੀ ਵੱਡੀ ਹੈ, ਓਨਾ ਚਿਰ ਜਿੰਨਾ ਚਿਰ ਮੈਂ ਦੂਏ ਦੀ ਗੱਲ ਸਮਝ ਨਹੀਂ ਰਿਹਾ। ਜਿਹਦੀ ਸੋਚ ਔਰ ਸਮਝ ਵੱਡੀ ਹੈ ਉਹ ਅਗਿਆਨੀ ਦਾ ਅਗਿਆਨੀ ਰਹਿ ਜਾਂਦਾ। ਜਿਹਦੀ ਸਮਝ ਛੋਟੀ ਹੈ, ਦੇਖੋ ਸੋਚਣਾ ਬੰਦ ਕਰਤਾ ਉਹਨੇ। ਸੋਚਣਾ ਕਿਉਂ ਬੰਦ ਕੀਤਾ? ਕਿ ਮੇਰੀ ਸਮਝ ਛੋਟੀ ਹੈ, ਮੇਰੀ ਸੋਚ ਵੀ ਛੋਟੀ ਹੈ, ਕਿਉਂਕਿ ਸਮਝ ਮੁਤਾਬਕ ਸੋਚ ਰਹਿਣੀ। ਜੇ ਮੇਰੀ ਸਮਝ ਘਟੀ ਹੈ, ਮੇਰੀ ਸੋਚ ਵੀ ਘਟੀ ਹੈ। ਮੇਰੀ ਮਤ ਥੋੜੀ ਨਾ, ਤੂੰ ਸਮਰੱਥ ਵੱਡਾ।
ਥੋੜੀ
ਸਮਰੱਥ ਵੱਡੀ ਸੋਚ ਤਾਂ ਹੋਊਗੀ ਜੇ ਬੁੱਧੀ ਨੂੰ, ਜੇ ਵੱਡੇ ਦੀ ਸੋਚ ਲਊਗਾ, ਵੱਡੇ ਵਾਲੀ ਬੁੱਧੀ ਲਊਗਾ, ਵੱਡੇ ਵਾਲੀ ਮੱਤ ਲਊਗਾ। ਮੱਤ ਥੋੜੀ ਹੈ, ਮੱਤ ਨੂੰ ਵੱਡੀ ਕਰਨਾ ਹੈ। ਮੇਰੀ ਮੱਤ ਥੋੜੀ ਰਾਮ, ਗੁਰ ਕੀ ਮੱਤ ਨਹੀਂ ਥੋੜੀ ਹੈ, ਮੇਰੀ ਮੱਤ ਥੋੜੀ ਹੈ। ਇਸ ਕਰਕੇ ਗੁਰ ਕੀ ਮੱਤ ਤੂੰ ਲਿਓ ਇਆਣੇ, ਤੇਰੀ ਮੱਤ ਥੋੜੀ ਹੈ, ਗੁਰ ਕੀ ਮੱਤ ਲੈ ਲੈ। ਜਦੋਂ ਇਸ ਗੱਲ ਦਾ ਸਮਝ ਆ ਗਈ ਨਾ, ਤਾਂ ਉਦੋਂ ਫਿਰ ਵਿਦਵਾਨ ਵਿਦਵਾਨ ਨਹੀਂ ਰਹਿਣਾ, ਗੁਰਮੁਖ ਬਣ ਜਾਣਾ, ਫਿਰ ਸਿੱਖ ਬਣਨਾ। ਹਾਲੇ ਵਿਦਵਾਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਈ ਹੋਈ। ਉਹਨਾਂ ਦੀ ਆਪਣੀ ਮੱਤ ਥੋੜੀ ਨਹੀਂ ਹੈ, ਉਹਨਾਂ ਦੀ ਮੱਤ ਬਹੁਤੀ ਹੈ, ਹੋਰ ਉਹਨੂੰ ਲੈਣ ਦੀ ਲੋੜ ਨਹੀਂ। ਇਸ ਕਰਕੇ ਉਹਨਾਂ ਦੀ ਉਹੀ ਰਹਿ ਗਈ ਜਿੰਨੀ ਸੀ। ਲੜ ਝਗੜ ਕੇ ਉਹ ਵੀ ਗਵਾ ਲੈਂਦੇ ਨੇ ਅਕਲ, ਬਹਿਸ ਕਰਕੇ ਉਹ ਵੀ ਗਵਾ ਲੈਂਦੇ ਨੇ, ਅਕਲ ਗਵਾਈਏ ਬਾਅਦ। ਐਸੇ ਉਲਝ ਗਏ ਵਿਦਵਾਨ, ਸ਼ੁਰੂ ਤੋਂ ਹੀ ਉਲਝੇ ਹੋਏ ਨੇ। ਜੋਗੀ ਵੀ ਉਲਝੇ ਹੋਏ ਸੀ, ਪੰਡਤ ਵੀ ਉਲਝਿਆ ਹੋਇਆ, ਵਿਦਵਾਨ ਵੀ ਉਲਝੇ ਹੋਏ ਨੇ, ਸਾਰੀਆਂ ਮੱਤਾਂ ਵਾਲੇ ਉਲਝੇ ਹੋਏ ਨੇ। ਪੰਡਤ ਮੁੱਲਾ ਛਾਡੇ ਦੋ ਦੋ ਉਲਝੇ ਹੋਏ ਨੇ। ਜਦੋਂ ਜੇ ਗੁਰ ਕੀ ਮਤ ਜਦ ਲਊ, ਜਿੱਦਣ ਆਪਣੀ ਮੱਤ ਨੂੰ ਮੈंने ਥੋੜੀ ਮੰਨ ਲਿਆ। ਗੁਰ ਕੀ ਮੱਤ ਤੋਂ ਮਤਲਬ ਹੈ Gurbani ਤੋਂ ਪੜੂ, ਫਿਰ Gurbani ਨੂੰ ਨਹੀਂ ਪੜੂ। ਜਿਹੜਾ Gurbani ਨੂੰ ਪੜ੍ਹਦਾ ਹੈ ਉਹਦੀ ਆਪਣੀ ਮੱਤ ਬੜੀ ਮੰਨ ਕੇ ਪੜ੍ਹਦਾ ਵੀ ਮੈਂ Gurbani ਨੂੰ ਸਮਝਣਾ, ਮੈਂ Gurbani ਨੂੰ ਸਮਝਣਾ ਗੱਲ ਹੋਰ ਹੈ, ਮੈਂ Gurbani ਤੋਂ ਸਮਝਣਾ ਗੱਲ ਹੋਰ ਹੈ, ਮੈਂ ਟੀਚਰ ਨੂੰ ਸਮਝਣਾ ਗੱਲ ਹੋਰ ਹੈ, ਮੈਂ ਟੀਚਰ ਤੋਂ ਸਮਝਣਾ ਗੱਲ ਹੋਰ ਹੈ।
ਟੀਚਰ ਨੂੰ ਸਮਝਣਾ ਕਿੰਨਾ ਕੁ ਪਾਣੀ 'ਚ ਹੈ। ਟੀਚਰ ਨੂੰ ਸਮਝਣਾ ਹੁੰਦਾ ਕਿੰਨਾ ਕੁ ਪਾਣੀ 'ਚ ਹੈ ਟੀਚਰ, ਟੀਚਰ ਦੀ ਅਕਲ ਕਿੰਨੀ ਕੁ ਹੈ। ਟੀਚਰ ਤੋਂ ਉੱਤੇ ਹੈ ਫਿਰ ਤੂੰ। Gurbani ਉੱਤੋਂ ਦੇਖ ਰਹੇ ਨੇ, ਉੱਤੋਂ Gurbani ਤੇ ਉੱਚੇ ਉੱਠ ਕੇ Gurbani ਨੂੰ ਸਮਝ ਰਹੇ ਨੇ ਜਿਹੜੇ Gurbani ਨੂੰ ਪੜ੍ਹਦੇ ਨੇ। ਜਿਹੜੇ Gurbani ਤੋਂ ਪੜ੍ਹਦੇ ਨੇ ਉਹ ਐਂ ਪੜ੍ਹਦੇ ਨੇ ਜਿਵੇਂ ਇੱਕ ਬੇਲ ਹੁੰਦੀ ਹੈ, ਬੇਲ ਨੂੰ ਬੀਜ ਦਿਓ, ਧਰਤੀ ਤੇ ਬੀਜਦੀ ਹੈ ਵਿਚਾਰੀ, ਧਰਤੀ ਤੇ ਹੀ ਰਹੂਗੀ। ਕਈ ਬੇਲਾਂ ਹੁੰਦੀਆਂ ਤੋਰੀਆਂ ਦੀਆਂ, ਸਿਓ ਫਲੀਆਂ ਦੀਆਂ ਬੇਲਾਂ ਹੁੰਦੀਆਂ ਨੇ, ਕੱਦੂਆਂ ਦੀਆਂ। ਬੇਲ ਨੂੰ ਦਰਖਤ ਦੇ ਨਾਲ ਬੀਜ ਕੇ ਥੋੜ੍ਹਾ ਜਿਹਾ ਦਰਖਤ ਤੇ ਚੜ੍ਹਾ ਦਿਓ, ਧਰਤੀ ਉੱਚੀ ਉੱਠ ਖੜ੍ਹਦੀ ਹੈ। ਕਾਹਤੇ ਉੱਠ ਖੜ੍ਹਦੀ ਹੈ? ਦਰਖਤ ਦਾ ਆਸਰਾ ਲੈ ਕੇ। Gurbani ਦਾ ਆਸਰਾ ਲੈ ਕੇ Guru ਜਿੰਨਾ ਉੱਚਾ ਉੱਠ ਜਾਈਦਾ, Gurbani ਜਿੰਨਾ ਹੀ ਉੱਚਾ ਉੱਠ ਜਾਂਦਾ, ਆਸਰਾ ਮਿਲ ਗਿਆ ਨਾ।
ਇਹ ਕਾਰ ਧਰਤੀ ਵਾਲੀ ਹੈ।
ਹਾਂ, ਨਹੀਂ ਤਾਂ ਧਰਤੀ ਤੇ ਹੀ ਹੈ ਫਿਰ। ਧਰਤੀ ਤੇ ਤਾਂ ਕੋਈ ਜਵਾਕ ਵੀ ਪੈਰ ਬੰਨ੍ਹ ਦੂਗਾ, ਪੈਰ ਰੱਖ ਦੂਗਾ। ਲਹਿਣਾ ਨਾਲ ਜੜ ਦੇ ਵਿੱਚ ਚਰਨਾਂ ਤੋਂ ਲੈ ਕੇ ਲੱਗ ਕੇ ਚਰਨਾਂ ਦੇ ਵਿੱਚ ਹੁੰਦੀਆਂ ਨੇ ਵੇਲ, ਉੱਥੋਂ ਹੀ ਲੱਗਦੀ ਹੈ ਨਾ ਦਰਖਤ ਦੇ। Guru Nanak ਦੇ ਨਾਲ ਹੀ ਚੜ੍ਹ ਗਿਆ, ਚੜ੍ਹ ਗਿਆ ਨਾ ਉੱਤੇ, ਧਰਤੀ ਤੇ ਹੀ ਸੀ। ਨਹੀਂ ਮਤ ਲੈ ਲਈ, ਨਹੀਂ ਸੀ ਚੜ੍ਹ ਸਕਦਾ। ਜਿਹੜੀ ਆਪਣੀ ਮੱਤ ਹੈ ਉਹ ਧਰਤੀ ਤੇ ਵਿਛੀ ਹੋਈ ਹੈ ਜ਼ਮੀਨ, ਕਿਉਂਕਿ ਜ਼ਮੀਨ ਨਾਲ ਜੁੜੇ ਹੋਏ ਹਾਂ ਅਸੀਂ, ਸਰੀਰ ਨਾਲ ਜੁੜੇ ਹੋਏ ਹਾਂ। ਅਸੀਂ ਤਾਂ ਜ਼ਮੀਨ ਨਾਲ ਜੁੜੇ ਹੋਏ, ਸਰੀਰ ਨਾਲ ਜੁੜੇ ਹੋਏ। ਇਹ ਗੱਲਾਂ ਆਕਾਸ਼ ਕੀ ਨੇ, ਆਕਾਸ਼ ਕੀਆਂ ਨੇ। ਇਹ ਆਕਾਸ਼ ਨਾਲ, ਦਰਖਤ ਦੇ ਨਾਲ ਚੜੂ, ਆਕਾਸ਼ 'ਚ ਰਹੂ, ਨਹੀਂ ਤਾਂ ਧਰਤੀ ਤੇ। ਇਹ ਆਕਾਸ਼ ਬਾਣੀ ਹੈ ਨਾ। ਆਕਾਸ਼ 'ਚ ਫਲ ਲੱਗੂ, ਆਕਾਸ਼ 'ਚ ਫੁੱਲ ਲੱਗੂ, ਆਕਾਸ਼ ਦੀ ਹਵਾ ਮਿਲੂ ਉਹਨੂੰ।
ਜਿਨੀ ਰਚੀ ਰਚਿਆ ਤਿਸ ਸ਼ਬਦ ਪਛਾਣੈ, Nanak Bhagat
ਜਿਹਨੇ ਰਚ ਰਚਿਆ, ਜਿਹਨੇ ਸੰਸਾਰ ਰਚਨਾ ਰਚੀ ਹੈ।
ਤਿਸ ਸ਼ਬਦ ਪਛਾਣੈ।